ਕਈ ਲੋਕਾਂ ਲਈ ਵਿਸਾਖੀ ਇੱਕ ਫਸਲਾਂ ਦਾ ਤਿਉਹਾਰ ਹੈ, ਕਿਸੇ ਲਈ ਇਹ ਸੱਭਿਆਚਾਰਕ ਉਤਸਵ ਹੈ। ਪਰ ਸਿੱਖ ਇਤਿਹਾਸ ਵਿੱਚ ਇਹ ਦਿਨ ਸਿਰਫ ਤਿਉਹਾਰ ਨਹੀਂ, ਇਹ ਦਿਨ ਹੈ ਜਦ ਇੱਕ ਕੌਮ ਦੀ ਨਵੀਂ ਪਹਿਚਾਣ ਨੇ ਜਨਮ ਲਿਆ। ਇਹ ਉਹ ਦਿਨ ਹੈ ਜਦ ਖਾਲਸਾ ਪੰਥ ਦੀ ਸਥਾਪਨਾ ਹੋਈ। ਇਹ ਉਹ ਸਮਾਂ ਸੀ ਜਦੋਂ guru gobind singh ji ਨੇ ਸਿੱਖਾਂ ਨੂੰ ਇੱਕ ਨਵੀਂ ਰੂਹ ਬਖਸ਼ੀ। ਰੂਹ ਜੋ ਸਿਰਫ ਸਿਦਕ ਨਾਲ ਨਹੀਂ, ਸਿਰਫ ਸ਼ਕਤੀ ਨਾਲ ਨਹੀਂ, ਪਰ ਇਨਸਾਫ ਦੀ ਚਮਕ, ਬਹਾਦਰੀ ਦੀ ਲੋ ਅਤੇ ਇਨਸਾਨੀਅਤ ਦੀ ਗੂੰਜ ਨਾਲ ਪਰਿਪੂਰਨ ਸੀ। ਇਹ ਉਹ ਰੂਹ ਸੀ ਜੋ ਹਮੇਸ਼ਾ ਸੱਚ ਲਈ ਖੜ੍ਹੀ ਰਹੀ, ਨਾ ਡਰੀ, ਨਾ ਝੁਕੀ ਅਤੇ ਹਮੇਸ਼ਾ ਆਪਣੇ ਧਰਮ ਅਤੇ ਮਨੁੱਖਤਾ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਰਹੀ। ਸਾਲ ਸੀ ਸੋਲਾਂ ਸੌ ਨੜਿਨਵੇਂ। ਇਹ ਉਹ ਸਮਾਂ ਸੀ ਜਦੋਂ ਪੂਰਾ ਭਾਰਤ ਮੁਗਲਾਂ ਦੇ ਜ਼ੁਲਮਾਂ ਅਤੇ ਅੱਤਿਆਚਾਰ ਦੇ ਹੇਠ ਕੁਰਲਾ ਰਿਹਾ ਸੀ। ਲੋਕਾਂ ਦੇ ਮਨ ਅੰਦਰ ਦੁੱਖ ਅਤੇ ਡਰ ਸੀ। ਮੁਗਲ ਹਕੂਮਤ ਆਪਣੀ ਤਾਕਤ ਦੇ ਨਾਲ ਲੋਕਾਂ ਉੱਤੇ ਹਕੂਮਤ ਕਰ ਰਹੀ ਸੀ। ਨਾ ਕੋਈ ਧਰਮ ਦੀ ਆਜ਼ਾਦੀ ਸੀ ਅਤੇ ਨਾ ਹੀ ਕਿਸੇ ਵਿਚਾਰ ਦੀ। ਮੁਗਲ ਹਕੂਮਤ ਜ਼ਬਰਦਸਤੀ ਲੋਕਾਂ ਦਾ ਧਰਮ ਬਦਲਾ ਰਹੇ ਸਨ। ਜੋ ਵੀ ਉਹਨਾਂ ਦੀ ਗੱਲ ਨਹੀਂ ਮੰਨਦਾ, ਜੋ ਵੀ ਆਪਣਾ ਧਰਮ ਬਦਲਣ ਤੋਂ ਇਨਕਾਰ ਕਰਦਾ, ਉਸ ਨੂੰ ਮਾਰ ਦਿੱਤਾ ਜਾਂਦਾ। ਪਰ ਸਿੱਖ ਗੁਰੂ ਉਸ ਸਮੇਂ ਚੁੱਪੀ ਨੂੰ ਤੋੜ ਰਹੇ ਸਨ। ਉਹ ਕਦੇ ਵੀ ਅਨਿਆਏ ਨੂੰ ਚੁੱਪਚਾਪ ਸਹਿਣ ਦੇ ਪੱਖ ਵਿੱਚ ਨਹੀਂ ਰਹੇ। ਉਹ ਹਰ ਸਮੇਂ ਸੱਚ ਦੇ ਪੱਖ ਵਿੱਚ ਖੜ੍ਹੇ ਹੋਏ, ਉਸ ਦੀ ਕੀਮਤ ਭਾਵੇਂ ਉਹਨਾਂ ਨੂੰ ਆਪਣੀ ਸ਼ਹਾਦਤ ਨਾਲ ਹੀ ਕਿਉਂ ਨਾ ਚੁਕਾਉਣੀ ਪਈ ਹੋਵੇ। ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪੰਜਵੇਂ ਗੁਰੂ ਹਨ। ਉਹਨਾਂ ਨੇ ਆਪਣੇ ਉੱਤੇ ਤਸ਼ੱਦਦ ਸਹਿ ਕੇ ਵੀ ਆਪਣੇ ਧਰਮ ਨੂੰ ਨਹੀਂ ਛੱਡਿਆ। ਉਹਨਾਂ ਨੂੰ ਗਰਮ ਤਵੀ ਉੱਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ, ਸਿਰਫ ਇਸ ਲਈ ਕਿਉਂਕਿ ਉਹਨਾਂ ਨੇ ਸੱਚ ਬੋਲਿਆ ਅਤੇ ਜ਼ੁਲਮ ਦੇ ਸਾਹਮਣੇ ਝੁਕਣ ਤੋਂ ਇਨਕਾਰ ਕਰ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਜੀ, ਨੌਵੇਂ ਗੁਰੂ, ਉਹਨਾਂ ਨੇ ਆਪਣਾ ਸਿਰ ਕਟਵਾ ਦਿੱਤਾ, ਨਾ ਸਿਰਫ ਆਪਣੀ ਕੌਮ ਲਈ, ਨਾ ਆਪਣੇ ਧਰਮ ਲਈ, ਪਰ ਦੂਜਿਆਂ ਦੇ ਧਰਮ ਦੀ ਆਜ਼ਾਦੀ ਲਈ। ਹੁਣ ਵਾਰੀ ਸੀ ਉਹਨਾਂ ਦੇ ਪੁੱਤਰ ਸ੍ਰੀ ਗੁਰੂ ਗੋਬਿੰਦ ਰਾਏ ਜੀ ਦੀ। ਉਹਨਾਂ ਨੇ ਆਪਣੇ ਪਿਤਾ ਦੀ ਕੁਰਬਾਨੀ ਦੇਖੀ ਸੀ। ਉਹ ਜਾਣਦੇ ਸਨ ਕਿ ਡਰ ਨੇ ਲੋਕਾਂ ਦੀ ਰੂਹ ਨੂੰ ਮਾਰ ਦਿੱਤਾ ਹੈ। ਜਿੱਥੇ ਵੀ ਉਹ ਵੇਖਦੇ, ਡਰ ਨਾਲ ਝੁਕੀਆਂ ਨਿਗਾਹਾਂ, ਟੁੱਟੀਆਂ ਹੋਈਆਂ ਆਤਮਾਵਾਂ, ਗਲਾਂ ਵਿੱਚੋਂ ਖਾਮੋਸ਼ੀ ਅਤੇ ਹੌਸਲੇ ਦੀ ਥਾਂ ਡਰ। ਪਰ ਗੁਰੂ ਜੀ ਚੁੱਪ ਨਹੀਂ ਰਹੇ। ਉਹਨਾਂ ਨੇ ਐਲਾਨ ਕੀਤਾ, ਹੁਣ ਨਹੀਂ, ਹੁਣ ਅਸੀਂ ਡਰਨ ਵਾਲੇ ਨਹੀਂ, ਹੁਣ ਹਿੰਮਤ ਜਨਮ ਲਵੇਗੀ। ਹੁਣ ਲੋਕ ਉੱਠਣਗੇ ਜੋ ਸਿਰ ਤਾਂ ਦੇ ਸਕਦੇ ਹਨ, ਪਰ ਸੱਚ ਅਤੇ ਇਨਸਾਫ ਲਈ ਕਦੇ ਝੁਕ ਨਹੀਂ ਸਕਦੇ।
ਗੁਰੂ ਸਾਹਿਬ ਦੇ ਇਹ ਬੋਲ ਇੱਕ ਕੌਮ ਨੂੰ ਜਗਾਉਣ ਲਈ ਅਤੇ ਇੱਕ ਨਵੀਂ ਕਿਰਨ ਲਿਆਉਣ ਲਈ ਕਾਫੀ ਸਨ। ਗੁਰੂ ਗੋਬਿੰਦ ਰਾਏ ਜੀ ਨੇ ਤੈਅ ਕਰ ਲਿਆ ਸੀ ਕਿ ਹੁਣ ਸਮਾਂ ਆ ਗਿਆ ਹੈ ਜਦ ਸਿੱਖ ਸਿਰਫ ਇੱਕ ਧਾਰਮਿਕ ਪਹਿਚਾਣ ਨਹੀਂ, ਇੱਕ ਬਹਾਦਰ, ਇਨਸਾਫ ਕਰਨ ਵਾਲਾ ਅਤੇ ਨਿਰਭਉ ਖਾਲਸਾ ਬਣੇਗਾ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ, ਵਿਸਾਖੀ ਵਾਲਾ ਦਿਨ। ਪਹਾੜਾਂ ਦੀ ਗੋਦ ਵਿੱਚ ਵਸਿਆ ਅਨੰਦਪੁਰ ਸਾਹਿਬ ਉਸ ਦਿਨ ਵਿਸ਼ੇਸ਼ ਰੌਣਕਾਂ ਨਾਲ ਚਮਕ ਰਿਹਾ ਸੀ। ਸੂਰਜ ਚਮਕ ਰਿਹਾ ਸੀ, ਹਵਾ ਹੌਲੀ-ਹੌਲੀ ਵਹਿ ਰਹੀ ਸੀ, ਪਰ ਮੌਸਮ ਤੋਂ ਵੀ ਜ਼ਿਆਦਾ ਰੌਣਕ ਸੰਗਤਾਂ ਦੇ ਚਿਹਰਿਆਂ ਉੱਤੇ ਸੀ। ਪੂਰਬੀ ਪੰਜਾਬ ਦੇ ਪਿੰਡਾਂ, ਸ਼ਹਿਰਾਂ, ਇਲਾਕਿਆਂ ਤੋਂ ਹਜ਼ਾਰਾਂ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨ ਲਈ ਆਈਆਂ ਸਨ। ਕਈ ਦਿਨਾਂ ਤੋਂ ਇਹ ਸੁਣਿਆ ਜਾ ਰਿਹਾ ਸੀ ਕਿ ਇਹ ਵਿਸਾਖੀ ਕੁਝ ਖਾਸ ਹੋਣ ਵਾਲੀ ਹੈ। ਸਭ ਇਹੀ ਉਮੀਦ ਲੈ ਕੇ ਆਏ ਸਨ ਕਿ ਅੱਜ ਕੀਰਤਨ ਹੋਵੇਗਾ, ਗੁਰੂ ਜੀ ਦੀ ਬਾਣੀ ਸੁਣਨ ਨੂੰ ਮਿਲੇਗੀ, ਲੰਗਰ ਛਕਾਇਆ ਜਾਵੇਗਾ ਅਤੇ ਗੁਰੂ ਜੀ ਦੇ ਆਸ਼ੀਰਵਾਦ ਮਿਲਣਗੇ। ਪਰ ਗੁਰੂ ਜੀ ਨੇ ਜੋ ਕੀਤਾ, ਉਸਨੇ ਹਜ਼ਾਰਾਂ ਦੀ ਭੀੜ ਵਿੱਚ ਸੰਨਾਟਾ ਪੈਦਾ ਕਰ ਦਿੱਤਾ। ਸ਼੍ਰੀ ਗੁਰੂ ਗੋਬਿੰਦ ਰਾਏ ਜੀ, ਜੋ ਸਿੱਖ ਧਰਮ ਦੇ ਦਸਵੇਂ ਗੁਰੂ ਹਨ, ਉਹ ਸੰਗਤ ਵਿੱਚ ਆਏ, ਪਰ ਇਸ ਵਾਰ ਉਹ ਆਮ ਨਹੀਂ ਲੱਗ ਰਹੇ ਸਨ। ਉਹਨਾਂ ਦੇ ਹੱਥ ਵਿੱਚ ਇੱਕ ਨੰਗੀ ਤਲਵਾਰ ਸੀ। ਅੱਖਾਂ ਵਿੱਚ ਅਸ਼ਾਂਤੀ ਨਹੀਂ, ਬਲਕਿ ਅੱਗ ਦੀ ਲੋ ਸੀ। ਚਿਹਰੇ ਉੱਤੇ ਆਤਮ ਵਿਸ਼ਵਾਸ ਸੀ ਤੇ ਚਾਲ ਵਿੱਚ ਇੱਕ ਜੈਕਾਰਾ ਸੀ। ਉਹਨਾਂ ਨੇ ਉੱਚੀ ਅਤੇ ਇੱਕ ਗੂੰਜਦਾਰ ਆਵਾਜ਼ ਵਿੱਚ ਸੰਗਤ ਵੱਲ ਦੇਖਦੇ ਹੋਏ ਪੁਕਾਰਿਆ, "ਮੈਨੂੰ ਇੱਕ ਸਿਰ ਚਾਹੀਦਾ ਹੈ, ਕੌਣ ਦੇਵੇਗਾ ਆਪਣਾ ਸਿਰ?" ਇੱਕ ਪਲ ਵਿੱਚ ਚੁੱਪੀ ਛਾ ਗਈ, ਜਿਵੇਂ ਕਿ ਸਮਾਂ ਠਹਿਰ ਗਿਆ ਹੋਵੇ। ਹਜ਼ਾਰਾਂ ਦੀ ਭੀੜ, ਪਰ ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਸਾਹ ਹੀ ਨਹੀਂ ਲੈ ਰਿਹਾ। ਲੋਕਾਂ ਦੇ ਚਿਹਰੇ ਉੱਤੇ ਡਰ, ਅੱਖਾਂ ਵਿੱਚ ਹੈਰਾਨੀ ਅਤੇ ਦਿਲ ਵਿੱਚ ਇੱਕ ਸੋਚ ਕਿ ਗੁਰੂ ਜੀ ਇਹ ਕੀ ਕਹਿ ਰਹੇ ਹਨ। ਕਈਆਂ ਨੇ ਆਪਣੀਆਂ ਨਿਗਾਹਾਂ ਥੱਲੇ ਕਰ ਲਈਆਂ, ਕਈਆਂ ਨੇ ਆਪਣੇ ਬੱਚਿਆਂ ਨੂੰ ਆਪਣੇ ਕੋਲ ਕਰ ਲਿਆ। ਕਈ ਮਨ ਹੀ ਮਨ ਸੋਚਣ ਲੱਗ ਪਏ ਕਿ ਇਹ ਕੋਈ ਇਮਤਿਹਾਨ ਹੈ। ਪਰ ਇਹ ਇਮਤਿਹਾਨ ਨਹੀਂ ਸੀ, ਇਹ ਇਤਿਹਾਸ ਦਾ ਇੱਕ ਨਵਾਂ ਪੰਨਾ ਸੀ। ਅਤੇ ਫਿਰ ਇੱਕ ਆਵਾਜ਼ ਚੁੱਪੀ ਤੋੜਦੀ ਹੈ। ਇੱਕ ਸਿੱਖ ਖੜ੍ਹਾ ਹੁੰਦਾ ਹੈ, ਭਾਈ ਦਇਆ ਰਾਮ, ਜੋ ਕਿ ਲਾਹੌਰ ਤੋਂ ਸਨ। ਮੱਧਮ ਚਿਹਰਾ, ਪਰ ਅੱਖਾਂ ਵਿੱਚ ਨੂਰ। ਉਹ ਅੱਗੇ ਵਧਦੇ ਹਨ ਅਤੇ ਆਖਦੇ ਹਨ, "ਮੈਂ ਤਿਆਰ ਹਾਂ ਗੁਰੂ ਜੀ, ਮੇਰਾ ਸਿਰ ਹਾਜ਼ਰ ਹੈ।" ਸਾਰੀ ਸੰਗਤ ਵੇਖ ਰਹੀ ਸੀ। ਗੁਰੂ ਜੀ ਨੇ ਭਾਈ ਦਇਆ ਰਾਮ ਜੀ ਨੂੰ ਪਿਆਰ ਨਾਲ ਵੇਖਿਆ ਅਤੇ ਉਹਨਾਂ ਨੂੰ ਆਪਣੇ ਨਾਲ ਇੱਕ ਤੰਬੂ ਵਿੱਚ ਲੈ ਗਏ। ਕੁਝ ਸਮੇਂ ਬਾਅਦ ਤੰਬੂ ਦੇ ਅੰਦਰੋਂ ਤਲਵਾਰ ਦੀ ਇੱਕ ਚਮਕ ਆਈ। ਗੁਰੂ ਜੀ ਮੁੜ ਕੇ ਆਉਂਦੇ ਹਨ, ਚਿਹਰੇ ਉੱਤੇ ਉਹੀ ਰੌਣਕ, ਅਤੇ ਫਿਰ ਇੱਕ ਆਵਾਜ਼ ਗੂੰਜਦੀ ਹੈ, "ਹੁਣ ਮੈਨੂੰ ਦੂਸਰਾ ਸਿਰ ਚਾਹੀਦਾ ਹੈ। ਕੌਣ ਹੈ ਜੋ ਆਪਣਾ ਸਿਰ ਦੇਣ ਲਈ ਤਿਆਰ ਹੈ?" ਇਸ ਤਰ੍ਹਾਂ ਪੰਜ ਵਾਰੀ ਹੋਇਆ। ਹਰ ਵਾਰ ਇੱਕ ਨਵਾਂ ਸਿੱਖ ਉੱਠਦਾ, ਡਰ ਨੂੰ ਹਰਾ ਕੇ ਸਿਰ ਉੱਚਾ ਕਰਦਾ ਅਤੇ ਗੁਰੂ ਜੀ ਦੇ ਪੈਰਾਂ ਵਿੱਚ ਆਪਣਾ ਸਿਰ ਰੱਖ ਦਿੰਦਾ।
ਇਹ ਉਹ ਪੰਜ ਇਤਿਹਾਸਕ ਪਲ ਸਨ ਜਿੱਥੇ ਮਨੁੱਖਤਾ ਨੇ ਡਰ ਨੂੰ ਹਰਾਇਆ, ਜਿੱਥੇ ਭਰੋਸੇ ਨੇ ਆਤਮ ਵਿਸ਼ਵਾਸ ਨੂੰ ਜਨਮ ਦਿੱਤਾ, ਜਿੱਥੇ ਪੰਜ ਪਿਆਰੇ ਬਣੇ ਸਿੱਖੀ ਦੇ ਮੂਲ ਸਤੰਭ। ਉਹ ਪੰਜ ਪਿਆਰੇ ਸਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਉਹ ਪੰਜ ਸਿੱਖ ਜਿਨ੍ਹਾਂ ਨੇ ਗੁਰੂ ਜੀ ਦੇ ਨਾਮ ਉੱਤੇ ਆਪਣਾ ਸਿਰ ਹਾਜ਼ਰ ਕੀਤਾ, ਉਹ ਨਾ ਕੋਈ ਜਾਤ ਦੇ ਰਹੇ, ਨਾ ਕਿਸੇ ਖੇਤਰ ਦੇ ਅਤੇ ਨਾ ਹੀ ਕਿਸੇ ਵੰਸ਼ ਦੇ। ਨਾ ਉਹਨਾਂ ਦੀ ਪਹਿਚਾਣ ਹੁਣ ਲਾਹੌਰ ਦੀ ਸੀ, ਨਾ ਬਿਹਾਰ ਦੀ, ਨਾ ਦਿੱਲੀ ਦੀ ਤੇ ਨਾ ਹੀ ਦੱਖਣ ਦੀ। ਉਹ ਹੁਣ ਖਾਲਸਾ ਸਨ, ਪਵਿੱਤਰ, ਨਿਰਭਉ, ਨਿਰਵੈਰ ਅਤੇ ਗੁਰੂ ਦੀ ਨਵੀਂ ਫੌਜ। ਗੁਰੂ ਗੋਬਿੰਦ ਰਾਏ ਜੀ ਨੇ ਤੰਬੂ ਦੇ ਅੰਦਰ ਇੱਕ ਅੰਮ੍ਰਿਤ ਤਿਆਰ ਕੀਤਾ। ਗੁਰੂ ਜੀ ਨੇ ਉਹ ਅੰਮ੍ਰਿਤ ਉਹਨਾਂ ਪੰਜ ਪਿਆਰਿਆਂ ਨੂੰ ਛਕਾਇਆ। ਉਸ ਅੰਮ੍ਰਿਤ ਰਾਹੀਂ ਉਹਨਾਂ ਪੰਜਾਂ ਨੂੰ ਇੱਕ ਨਵੀਂ ਪਹਿਚਾਣ ਮਿਲੀ। ਉਹ ਖਾਲਸਾ ਬਣੇ, ਨਾ ਝੁਕਣ ਵਾਲੇ, ਨਾ ਡਰਨ ਵਾਲੇ ਅਤੇ ਨਾ ਕਿਸੇ ਹੋਰ ਦੇ ਅਧੀਨ ਹੋਣ ਵਾਲੇ। ਉਹਨਾਂ ਦੇ ਸਰੀਰ ਉੱਤੇ ਕੇਸਰੀ ਰੰਗ ਦੇ ਵਸਤਰ, ਜੋ ਕਿ ਬਹਾਦਰੀ ਅਤੇ ਆਤਮ ਸਮਰਪਣ ਦੀ ਨਿਸ਼ਾਨੀ ਸੀ, ਸਿਰ ਉੱਤੇ ਦਸਤਾਰ, ਜੋ ਮਾਣ ਅਤੇ ਗਰਿਮਾ ਦੀ ਲਕੀਰ ਸੀ, ਅਤੇ ਹੱਥ ਵਿੱਚ ਖਾਲਸਾਈ ਤਾਕਤ, ਜਿਸ ਦਾ ਭਾਵ ਨਾ ਕਿਸੇ ਨੂੰ ਡਰਾਉਣ ਲਈ ਪਰ ਮਜ਼ਲੂਮਾਂ ਦੀ ਰਾਖੀ ਲਈ ਸੀ। ਗੁਰੂ ਜੀ ਨੇ ਉਹਨਾਂ ਨੂੰ ਪੰਜ ਕਕਾਰ ਬਖਸ਼ੇ: ਕੇਸ, ਕੰਘਾ, ਕਛਹਿਰਾ, ਕਿਰਪਾਨ ਅਤੇ ਕੜਾ। ਅਤੇ ਫਿਰ ਆਇਆ ਇਤਿਹਾਸ ਦਾ ਸਭ ਤੋਂ ਰੂਹ ਕੰਬਾਉਣ ਵਾਲਾ ਪਲ, ਜਦੋਂ ਗੁਰੂ ਗੋਬਿੰਦ ਰਾਏ ਜੀ ਉਹਨਾਂ ਪੰਜਾਂ ਪਿਆਰਿਆਂ ਦੇ ਸਾਹਮਣੇ ਆਪਣੇ ਗੋਡਿਆਂ ਦੇ ਭਾਰ ਬੈਠ ਗਏ। ਗੁਰੂ ਜੀ ਨੇ ਆਪਣੇ ਸਿੱਖਾਂ ਦੇ ਚਰਨਾਂ ਵਿੱਚ ਬੈਠ ਕੇ ਕਿਹਾ, ਜਿਵੇਂ ਤੁਸੀਂ ਅੱਜ ਆਪਣਾ ਸਿਰ ਦਿੱਤਾ ਹੈ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ ਤਾਂ ਕਿ ਮੈਂ ਵੀ ਖਾਲਸਾ ਬਣ ਸਕਾਂ। ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਗੋਬਿੰਦ ਰਾਏ ਜੀ ਗੁਰੂ ਗੋਬਿੰਦ ਸਿੰਘ ਬਣ ਗਏ। ਨਾਮ ਅਤੇ ਰੂਹ ਦੋਵੇਂ ਬਦਲ ਗਏ ਸਨ। ਇਤਿਹਾਸ ਵਿੱਚ ਪਹਿਲੀ ਵਾਰੀ ਅਜਿਹਾ ਅਧਿਆਤਮਿਕ ਆਗੂ ਨੇ ਜਨਮ ਲਿਆ ਸੀ ਜੋ ਸਿਰਫ ਉਪਦੇਸ਼ ਹੀ ਨਹੀਂ ਦਿੰਦਾ ਸੀ, ਉਹ ਖੁਦ ਇੱਕ ਮਿਸਾਲ ਬਣੇ। ਖਾਲਸਾ ਦਾ ਅਰਥ ਸਿਰਫ ਤਲਵਾਰ ਚਲਾਉਣ ਵਾਲਾ ਯੋਧਾ ਨਹੀਂ ਸੀ, ਉਹ ਸੀ ਸੱਚ ਦੀ ਰਾਖੀ ਕਰਨ ਵਾਲਾ। ਖਾਲਸਾ ਉਹ ਸੀ ਜੋ ਕਿਸੇ ਮਜ਼ਲੂਮ ਨੂੰ ਇਕੱਲਾ ਨਹੀਂ ਛੱਡਦਾ, ਭਾਵੇਂ ਉਹ ਕਿਸੇ ਵੀ ਧਰਮ, ਜਾਤ ਜਾਂ ਪੱਖ ਦਾ ਹੋਵੇ। ਉਹ ਨਾ ਹਿੰਦੂ ਸੀ, ਨਾ ਮੁਸਲਮਾਨ, ਉਹ ਇਨਸਾਨ ਸੀ ਜੋ ਹਰ ਅਨਿਆਏ ਦੇ ਖਿਲਾਫ ਖੜ੍ਹਾ ਹੋ ਸਕਦਾ ਸੀ, ਫਿਰ ਚਾਹੇ ਉਸ ਦੀ ਕੀਮਤ ਉਸ ਦੀ ਜਾਨ ਹੀ ਕਿਉਂ ਨਾ ਹੋਵੇ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਖਾਲਸਾ ਸਿਰਫ ਇੱਕ ਫੌਜ ਨਹੀਂ, ਉਹ ਸਿਰਫ ਇੱਕ ਪਹਿਚਾਨ ਨਹੀਂ, ਉਹ ਸਿਰਫ ਪੰਜ ਕਕਾਰ ਜਾਂ ਕੇਸਰੀ ਰੰਗ ਵਾਲੀ ਪੋਸ਼ਾਕ ਨਹੀਂ। ਖਾਲਸਾ ਇੱਕ ਜ਼ਿੰਦਗੀ ਦੀ ਰਾਹ ਹੈ। ਇਹ ਰਾਹ ਹੈ ਸੱਚ ਨੂੰ ਜਿਉਣ ਦੀ, ਇਨਸਾਫ ਲਈ ਲੜਨ ਦੀ ਅਤੇ ਮਨੁੱਖਤਾ ਨੂੰ ਮੰਨਣ ਦੀ।
ਇਸ ਖਾਲਸੇ ਤੋਂ ਕਈ ਬਹਾਦਰਾਂ ਨੇ ਜਨਮ ਲਿਆ। ਚਾਰ ਸਾਹਿਬਜ਼ਾਦੇ, ਜਿਨ੍ਹਾਂ ਨੇ ਆਪਣਾ ਬਚਪਨ ਖੇਡਾਂ ਵਿੱਚ ਨਹੀਂ, ਬਲਕਿ ਧਰਮ ਦੀ ਕੁਰਬਾਨੀ ਲਈ ਵਾਰ ਦਿੱਤਾ। ਦੋ ਸਾਹਿਬਜ਼ਾਦੇ ਸਰਹੰਦ ਵਿਖੇ ਜਿੰਦਾ ਨੀਹਾਂ ਵਿੱਚ ਚਿਣਵਾ ਦਿੱਤੇ ਗਏ ਅਤੇ ਦੋ ਵੱਡੇ ਸਾਹਿਬਜ਼ਾਦੇ ਜਿਨ੍ਹਾਂ ਨੇ ਚਮਕੌਰ ਦੀ ਜੰਗ ਵਿੱਚ ਆਪਣੀ ਸ਼ਹਾਦਤ ਪਾਈ। ਪਰ ਕਿਸੇ ਨੇ ਵੀ ਦੁਸ਼ਮਣ ਦੀ ਈਨ ਨਹੀਂ ਮੰਨੀ। ਬੰਦਾ ਸਿੰਘ ਬਹਾਦਰ, ਇੱਕ ਅਜਿਹਾ ਸੂਰਮਾ ਜਿਸ ਨੇ guru gobind singh ji ਦੇ ਹੁਕਮ ਉੱਤੇ ਜ਼ੁਲਮਾਂ ਦੇ ਰਾਜ ਨੂੰ ਹਿਲਾ ਕੇ ਰੱਖ ਦਿੱਤਾ। ਮਾਈ ਭਾਗੋ, ਇੱਕ ਔਰਤ ਜੋ ਤਲਵਾਰ ਚੁੱਕਦੀ ਹੈ ਅਤੇ ਕਹਿੰਦੀ ਹੈ, ਜੇ ਪੁਰਸ਼ ਭੱਜ ਗਏ ਤਾਂ ਖਾਲਸੇ ਦੀਆਂ ਔਰਤਾਂ ਮੈਦਾਨ ਵਿੱਚ ਉਤਰਨਗੀਆਂ। ਇਹ ਸਾਰੇ ਪਲ ਉਸ ਜਨ ਸਨ ਹਨ ਜੋ ਖਾਲਸੇ ਦੀ ਰੂਹ ਵਿੱਚ ਪਲੇ। ਇਹ ਇਤਿਹਾਸ ਦੇ ਪੰਨੇ ਨਹੀਂ, ਇਹ ਉਹ ਸ਼ਖਸੀਅਤਾਂ ਹਨ ਜਿਨ੍ਹਾਂ ਨੇ ਇਤਿਹਾਸ ਖੁਦ ਲਿਖਿਆ ਆਪਣੇ ਲਹੂ ਦੇ ਨਾਲ। ਅੱਜ ਵੀ ਜਦੋਂ ਕਿਤੇ ਵੀ ਜ਼ੁਲਮ ਹੁੰਦਾ ਹੈ, ਜਦੋਂ ਵੀ ਕਿਸੇ ਮਜ਼ਲੂਮ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਦੋਂ ਵੀ ਕਿਤੇ ਕੋਈ ਸੱਚ ਲਈ ਖੜ੍ਹਾ ਹੋਣ ਤੋਂ ਡਰਦਾ ਹੈ, ਉੱਥੇ ਖਾਲਸਾ ਖੜ੍ਹਾ ਹੁੰਦਾ ਹੈ। ਕਦੇ ਤਲਵਾਰ ਦੇ ਨਾਲ, ਕਦੇ ਸੇਵਾ ਨਾਲ ਅਤੇ ਕਦੇ ਪਿਆਰ ਨਾਲ। ਉਹ ਰਾਹਤ ਬਣ ਕੇ ਆਉਂਦਾ ਹੈ, ਉਹ ਹਿੰਮਤ ਬਣ ਕੇ ਆਉਂਦਾ ਹੈ, ਉਹ ਵਾਹਿਗੁਰੂ ਦੀ ਕਿਰਪਾ ਬਣ ਕੇ ਆਉਂਦਾ ਹੈ। ਇਸ ਲਈ ਅਗਲੀ ਵਾਰੀ ਜਦੋਂ ਵੀ ਕੋਈ ਤੁਹਾਨੂੰ ਆਖੇ ਕਿ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ, ਤਾਂ ਸਿਰ ਥੱਲੇ ਨਾ ਕਰਿਓ। ਅੱਖਾਂ ਵਿੱਚ ਚਮਕ ਲੈ ਕੇ ਆਖਿਓ, ਤੁਸੀਂ ਜਾਣਦੇ ਹੋ, ਇਹ ਸਿਰਫ ਖੇਤੀ ਦੀ ਸ਼ੁਰੂਆਤ ਨਹੀਂ, ਇਹ ਕੌਮ ਦੀ ਨਵੀਂ ਪੈਦਾਇਸ਼ ਹੈ। ਇਹ ਸਾਡੀ ਰੂਹ ਦੀ ਜਾਗਰੂਕਤਾ ਦਾ ਦਿਨ ਹੈ। ਇਹ ਗੁਲਾਮੀ ਦੇ ਅੰਤ ਅਤੇ ਖਾਲਸੇ ਦੀ ਆਜ਼ਾਦੀ ਦਾ ਐਲਾਨ ਹੈ। ਇਹ ਸ੍ਰੀ guru gobind singh ji ਦੇ ਸ਼ਬਦਾਂ ਦੀ ਗੂੰਜ ਹੈ। ਇਹ ਖਾਲਸੇ ਦੀ ਪੈਦਾਇਸ਼ ਦਾ ਦਿਨ ਹੈ। guru gobind singh ji ਨੇ ਸਿਰਫ ਤਲਵਾਰ ਹੀ ਨਹੀਂ ਦਿੱਤੀ, ਉਹਨਾਂ ਨੇ ਇੱਕ ਰਾਹ ਦਿੱਤਾ ਜਿੱਥੇ ਹਿੰਮਤ ਵੀ ਹੋਵੇ ਅਤੇ ਦਿਲ ਵਿੱਚ ਪਿਆਰ ਵੀ। ਇਹੀ ਹੈ ਖਾਲਸੇ ਦੀ ਰੀਤ। ਆਓ ਅੱਜ ਫੇਰ ਆਪਣੇ ਅੰਦਰ ਦੇ ਖਾਲਸੇ ਨੂੰ ਜਗਾਈਏ। ਦੋਸਤੋ, ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਲੋਕਾਂ ਨੂੰ ਖਾਲਸੇ ਦੇ ਜਨਮ ਬਾਰੇ ਪਤਾ ਲੱਗ ਸਕੇ। ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡਾ ਇਹ ਉਪਰਾਲਾ ਕਿਵੇਂ ਲੱਗਿਆ। ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰ ਦਿਆ ਕਰੋ ਤਾਂ ਜੋ ਅਸੀਂ ਆਪਣੀ ਵੀਡੀਓ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਪੇਸ਼ ਕਰ ਸਕੀਏ। ਅਗਲੀ ਵੀਡੀਓ ਤੁਸੀਂ ਕਿਸ ਟੌਪਿਕ ਉੱਤੇ ਚਾਹੁੰਦੇ ਹੋ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਸਾਡੇ ਨਾਲ ਸ਼ੇਅਰ ਕਰਨਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਵਾਹਿਗੁਰੂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।